ਸਟੇਟ ਟਾਸਕ ਫੋਰਸ ਜਿਹੜਾ ਅਸੀਂ ਵੈਕਟਰ ਬੋਰਨ ਤੇ ਵਾਟਰ ਬੋਰਨ, ਜਿਹੜੀਆਂ ਮੱਖੀਆਂ ਮੱਛਰਾਂ ਨਾਲ ਔਰ ਜਿਹੜੀਆਂ ਗੰਦੇ ਪਾਣੀ ਨਾਲ ਹੋਣ ਵਾਲੀਆਂ ਬਿਮਾਰੀਆਂ, ਕਿਉਂਕਿ ਅੱਗੇ ਬਰਸਾਤ ਦਾ ਮੌਸਮ ਆ ਰਿਹਾ ਤੇ ਉਹਦੇ ਵਾਸਤੇ ਅਸੀਂ ਜਿਹੜੀ ਅਗਾਊਂ ਤਿਆਰੀ ਕਰਨ ਵਾਸਤੇ ਅੱਜ ਸਟੇਟ ਟਾਸਕ ਫੋਰਸ ਆ, ਜਿਹਦੇ ਵਿੱਚ ਸਿਹਤ ਮਹਿਕਮੇ ਦੀ ਲੀਡ ਹੈਗੀ ਆ ਔਰ ਸਾਡੇ ਸੈਕਟਰੀ ਘਨਸ਼ਿਆਮ ਜੀ ਔਰ ਸਾਡੇ ਡਾਇਰੈਕਟਰ ਹੈਲਥ ਸਰਵਿਸਿਜ਼ DRME। ਤੇ ਇਹ ਹੈਲਥ ਮਹਿਕਮੇ ਦਾ ਇਨੀਸ਼ੀਏਟਿਵ ਸੀਗਾ ਜੀ ਪਿਛਲੀ ਵਾਰੀ ਕਿ ਆਪਾਂ ਇੱਕ ਕੋਆਰਡੀਨੇਟਡ ਐਫਰਟ, ਜਿਵੇਂ ਸਾਡੇ ਕੋਲੇ ਅਰਬਨ ਲੋਕਲ ਬਾਡੀਜ਼ ਹੈ ਤੇ ਜਾਂ ਰੂਰਲ ਡਿਵੈਲਪਮੈਂਟ ਪੰਚਾਇਤ ਹੈ, ਪਾਣੀ ਦੇ ਸੈਂਪਲ ਇਹਨਾਂ ਨੇ ਟੈਸਟ ਕਰਨੇ ਆ ਔਰ ਜਿਹੜੀ ਹੋਰ ਵੀ ਬਹੁਤ ਸਾਰੀਆਂ ਐਕਟੀਵਿਟੀ, ਫੋਗਿੰਗ ਇਹਨਾਂ ਨੇ ਕਰਨੀ ਆ। ਇਸੇ ਤਰ੍ਹਾਂ ਜਿਹੜਾ ਐਜੂਕੇਸ਼ਨ ਡਿਪਾਰਟਮੈਂਟ ਹੈ, ਉਹਦਾ ਬਹੁਤ ਵੱਡਾ ਰੋਲ ਹੈ ਕਿ ਉਹਨਾਂ ਨੇ ਜਿਹੜੀ ਜੋ ਵੀ ਅਸੀਂ ਇਨਫੋਰਮੇਸ਼ਨ ਦੇਣੀ ਆ, ਉਹ ਬੱਚਿਆਂ ਤੱਕ ਪਹੁੰਚੇ, ਪਿੰਡਾਂ ਤੱਕ, ਘਰਾਂ ਤੱਕ ਪਹੁੰਚੇ। ਵਾਟਰ ਸਪਲਾਈ ਸੈਨੀਟੇਸ਼ਨ, ਕਿਉਂਕਿ ਜਿਹੜੀ ਰੂਰਲ ਵਾਟਰ ਸਪਲਾਈ ਹੈ ਉਹਨਾਂ ਦੇ ਕੋਲ ਹੈ। ਟਰਾਂਸਪੋਰਟ ਡਿਪਾਰਟਮੈਂਟ, ਐਨੀਮਲ ਹਸਬੈਂਡਰੀ, ਸੋ ਸਾਰਿਆਂ ਦੇ ਨੋਡਲ ਅਫਸਰ ਦੇ ਨਾਲ ਮੈਂ ਅੱਜ ਮੀਟਿੰਗ ਕੀਤੀ ਹੈ ਜੀ, ਰਿਵਿਊ ਕੀਤਾ ਤਿਆਰੀਆਂ। ਇਹ ਪਿਛਲੀ ਵਾਰੀ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਇੱਕ ਸਪੈਸ਼ਲ ਕੈਂਪੇਨ ਸ਼ੁਰੂ ਕਰਾਈ ਸੀ, ਹਰ ਸ਼ੁੱਕਰਵਾਰ ਡੇਂਗੂ ਤੇ ਵਾਰ। ਉਹਦਾ ਰਿਜ਼ਲਟਸ ਬਹੁਤ ਅੱਛੇ ਰਹੇ ਸੀ ਕਿ ਸਾਡੇ ਡੇਂਗੂ ਦੇ ਕੇਸਸ ਜਿਹੜੇ ਸੀਗੇ, ਡੈਂਗੀ ਦੇ ਕੇਸਸ 50% ਘੱਟ ਹੋ ਗਏ ਜੀ ਤੇ ਜਿਹੜੀ ਉਹਦੇ ਨਾਲ ਮੌਤਾਂ ਹੁੰਦੀਆਂ ਸੀਗੀਆਂ ਉਹ 66%, ਮਤਲਬ ਸਿਰਫ 33% ਰਹਿ ਗਈਆਂ। ਮਤਲਬ ਜੇ ਪਿਛਲੀ ਵਾਰੀ 40 41 ਹੁੰਦੀਆਂ ਸੀ ਪਹਿਲੇ 2 ਸਾਲ, ਤੇ ਉਹ 13 ਕੁ ਰਹਿ ਗਈਆਂ ਉਹ। ਤੇ ਸਾਡਾ ਟਾਰਗੇਟ ਹੈ ਕਿ ਅਸੀਂ ਜਿਹੜਾ ਇਸ ਵਾਰੀ ਹੈ ਇਹ ਡੈਂਗੀ ਦੇ ਕੇਸਸ 80% ਘੱਟ ਕਰੀਏ।